umatur vidiganasatuji live broadcast aapki kar ਦੇ ਵੀ ਕਿਹਿਆ ਰਹੇ ਉਹਨਾਂ ਦੇ ਵੀ ਕਿਹਿਆ ਰਹੇ ਭਾਈ ਅਮਰਸਾਲ ਸਿੰਘ ਉਹ ਸੰਸਦ ਦੇ ਉਮੀਦਵਾਰ ਵੱਡੇ ਗਿੰਦੀ ਜੀ ਲੀਡ ਕਰ ਰਹੇ ਠੀਕ ਹੈ ਨਾ ਤਾਂ ਸੋ ਮੈਂ ਸਮਝਦਾ ਕਿ ਨਵੀਂ ਸਵੇਰ ਇੱਕ ਨਵੀਂ ਸੋਚ ਇੱਕ ਨਵਾਂ ਜਿਹੜਾ ਹੈ ਇਸ ਵੇਲੇ ਪੰਜਾਬ ਦੇ ਵਿੱਚ ਇੱਕ ਜਿਹੜੀ ਆ ਵਿਚਾਰਧਾਰਾ ਜਿਹੜੀ ਹੈ ਔਰ ਵਿਚਾਰਧਾਰਾ ਤੋਂ ਹੀ ਅਛੀ ਦਾਸ ਸਿੰਘ ਵਾਲੀ ਜਿਹੜੀ ਸੰਤ ਜਰੈਲ ਸਿੰਘ ਭਾਈ ਅਮਰੀਤ ਸਿੰਘ ਵਾਲੀ ਸੀ ਔਰ ਕੁਰਬਾਨੀ ਵਾਲੇ ਲੋਕ ਜਿਹਨਾਂ ਨੂੰ ਪਛਾਣਟ ਆ ਗਿਆ ਸੀ ਸਮੇਂ ਦੀ ਹਕੂਮਤ ਤੇ ਹੋਰ ਸਿਆਸੀ ਲੋਕਾਂ ਨੇ ਅੱਜ ਉਹਨਾਂ ਲੋਕਾਂ ਦੀ ਜਿੱਤ ਹੁੰਦੇ ਨਾਲ ਮੈਂ ਸਮਝਦਾ ਐ ਕਿ ਇਹ ਸੱਚ ਦੀ ਜਿੱਤ ਐ ਝੂਠ ਦੇ ਖਿਲਾਫ ਸੱਚ ਦੀ ਜਿੱਤ ਹੋ ਰਹੀ ਐ ਤੋਂ ਮੈਂ ਅਜੇ ਤੱਕ ਰਿਜ਼ਲਟ ਪੂਰੇ ਆਏ ਨਹੀਂ ਔਰ ਰਿਜ਼ਲਟ ਆ ਰਿਹਾ ਐ ਔਰ ਮੈਂ ਤਾਂ ਇੱਥੇ ਖੰਡਪਾਤ ਸਭਾਣੀ ਸ਼ੁਰੂ ਕਰਾਉਣ ਆਇਆ ਸੀ ਤੋਂ ਮੈਂ ਸਮਝਦਾ ਐ ਕਿ ਜਿਨ੍ਹਾਂ ਲੋਕਾਂ ਨੇ ਸੱਚ ਨੂੰ ਪਛਾਣਿਆ ਐ ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਮਹਾਨ ਵੀਰਾਂ ਨੂੰ ਸਾਡਾ ਵੋਟ ਪਾ ਕੇ ਭਾਈ ਅਮਰਪਾਲ ਸਿੰਘ ਔਰ ਭਾਈ ਸਰਬਜੀਤ ਸਿੰਘ ਉਹਨਾਂ ਨੂੰ ਮੈਂ ਵਧਾਈ ਵੀ ਦੇਣਾ ਚਾਹਣਾ ਮੈਂ ਇਹ ਵੀ ਕਹਿਣਾ ਚਾਹਣਾ ਕਿ ਉਹ ਜਾਗ ਪਿਆ ਸਿੱਖ ਜੜੇ ਆ ਖਾਸ ਕਰਕੇ ਕਿਉਂਕਿ ਜਾਗਣਾ ਜ਼ਰੂਰੀ ਸੀ ਜੇ ਜਾਗੀਏ ਤਾਂ ਫੇਰ ਹੀ ਸਵੇਰਾ ਹੁੰਦਾ ਹੈ ਤੋਂ ਇਸ ਕਰਕੇ ਜਿਹੜੀ ਇੱਕ ਕੌਮ ਹੈ ਇਹ ਕਈ ਵਾਰ ਬਲੀ ਰਾਸਵੇਰਾ ਹੋ ਜਾਂਦਾ ਪਰ ਜਾਗ ਪੈਂਦੀ ਹੈ ਕੌਮ ਤੋਂ ਅੱਜ ਬੜਾ ਵੱਡਾ ਉਤਸ਼ਾਹ ਬੜਾ ਵੱਡਾ ਜੋਸ਼ ਬੜਾ ਵੱਡਾ ਸਾਰਾ ਜਿਹੜਾ ਹੈ ਉਹ ਸਿੱਖ ਸੰਗਤ ਤੇ ਖਾਸ ਕਰਕੇ ਨੌਜਵਾਨ ਮੈਂ ਉਹਨਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ પા ਕੇ ਜਿਹੜਾ ਹੈ ਉਹ ਜੱਥੇਬਾਰੇ ਰਾਣੂ ਬਧਾਰਾ ਹੈ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਨਾ ਤੇ ਜਿਨ੍ਹਾਂ ਨੇ ਪ੍ਰਚਾਰ ਕੀਤਾ ਸੀ ਔਰ ਭਾਈ ਕਵਰ ਚੜ੍ਹ ਸਿੰਘ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਤੇ ਉਹਨਾਂ ਦੇ ਮਾਪੇ ਜਿਹੜੇ ਬਜ਼ੁਰਗ ਸਨ ਹੋਰ ਵੀ ਜਥੇਬੰਦੀਆਂ ਜਿਨ੍ਹਾਂ ਨੇ ਵੀ ਉਹਨਾਂ ਵਾਸਤੇ ਰਾਤ ਦਿਨ ਕੀਤਾ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਨਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਪੰਥਕ ਮੀਤਵਾਰ ਦੇਖ ਕੇ ਇਹ ਲੱਗਦਾ ਕਿ ਬੰਦੇ ਸੰਧਾਂ ਨੂੰ ਪੈਸਾ ਰਿਆ ਕੀਤਾ ਜਾਵੇ ਹਾਂਜੀ ਇਹ ਗੱਲਾਂ ਇਹ ਗੱਲ ਬਾਅਦ ਚੋਂ ਕਰਾਂਗੇ ਅਜੇ ਜਿੱਥੇ ਤੋਂ ਬਾਅਦ ਗੱਲ ਕਰਾਂਗੇ ਅੱਜ ਕਰਦੇ ਹਾਂ ਇਹ ਖਾਣ-ਪਾਣ ਦਾ ਰੰਗ ਪੈ ਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੂਨ 1984 ਸੇ ਕੋਮ ਲਈ ਅਕਾਇ ਤੇ ਅਕਸਾ ਜਿਹੜਾ ਸਮਾਂ ਸੀਗਾ ਉਸ ਸਮੇਂ ਹਿੰਦੁਸਤਾਨ ਦੀ ਕਾਂਗਰਸ ਸਰਕਾਰ ਨੇ ਸੱਚਕੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਅਤੇ 38 ਹੋਰ ਗੁਰਦਵਾਰਿਆਂ ਤੇ ਹਮਲਾ ਕੀਤਾ ਇੱਕ ਜੂਨ ਨੂੰ ਪਹਿਲਾ ਹਮਲਾ ਕੀਤਾ ਜਿਸ ਵਿੱਚ ਭਾਈ ਮਹਿੰਗਾ ਸਿੰਘ ਬੱਬਰ ਸ਼ਹੀਦ ਹੋ ਗਏ ਉਸ ਤੋਂ ਬਾਅਦ 2 ਤਰੀਕ ਅਜੇ 3 ਤਰੀਕ ਦੀ ਰਾਤ ਨੂੰ ਕਰਕੇ ਹਲਾ ਦਿੱਤਾ ਗਿਆ ਜਿਹੜੇ ਸੰਗਤ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਆਈ ਸੀ ਉਹ ਸੱਚਖੰਡ ਸ਼ਹੀਦੰਦ ਸਾਹਿਬ ਦੇ ਅੱਗੇ ਕਰਕੇ ਚਾਰ ਜਵਨੋਂ ਕਢ ਕੇ ਲਗਭਗ 4:30 ਪੌਣੇ 5 ਵਜੇ ਪਹਿਲਾ ਹਮਲਾ ਜਿਹੜਾ ਸੱਚਖੰਡ ਸ਼ਹੀਦੰਦ ਸਾਹਿਬ ਤੇ ਤੋਪ ਦੇ ਗੋਲੇ ਨਾਲ ਕੀਤਾ ਗਿਆ ਉਸ ਸਮੇਂ ਤੋਂ ਬਾਅਦ ਜਿਹੜੇ ਸੰਤ ਜਰਨੈਲ ਸਿੰਘ ਜੀ ਖਾਲਸਾ ਪੰਡਤਾਂ ਵਾਲੇ ਭਾਈ ਮਰੀਕ ਸਿੰਘ ਬਾਬਾ ਸ਼ਿਵੇਕ ਸਿੰਘ ਅਤੇ ਬਾਬਾ ਠਾਰਾ ਸਿੰਘ ਅਤੇ ਬੱਬਰ ਖਾਲਸਾ ਦੇ ਸਿੰਘਾਂ ਨੇ ਡਟ ਕੇ ਮੁਕਾਬਲਾ ਕੀਤਾ ਜਿਸ ਵਿੱਚ ਭਾਈ ਸੰਤ ਜਰਨੈਲ ਸਿੰਘ ਖਾਲਸਾ ਪੰਡਰਾਵਾਲੇ ਭਾਈ ਅਮਰੀਕ ਸਿੰਘ ਭਾਈ ਸ਼ਿਵੇਕ ਸਿੰਘ ਬਾਬਾ ਠਾਰਾ ਸਿੰਘ ਸ਼ਹੀਦ ਹੋ ਗਏ ਬਾਕੀ ਸਿੰਘ ਜਿਹੜੇ ਸੰਤਾ ਦਾ ਹੁਕਮ ਕਰਦਾ ਕਿ ਜਿਹੜਾ ਨਿਕਲ ਕੇ ਜਾ ਸਕਦਾ ਉਹ ਨਿਕਲ ਜਾਵੇ ਉਹਨਾਂ ਦੇ ਹੁਕਮ ਮੰਨਦੇ ਆ ਜਿਹੜੇ ਸਿੰਘ ਨਿਕਲ ਸਕਦੇ ਹੋ ਨਿਕਲ ਗਏ ਪਰ ਭਾਰਤੀ ਫੌਜ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰ ਦਿੱਤਾ ਕਿਉਂਕਿ ਜਦੋਂ ਲੜਾਈ ਸ਼ੁਰੂ ਹੋਈ ਤਾਂ ਫੌਜ ਦੇ ਜਿਹੜੇ ਵੀ ਕਮਾਂਡਰ ਕਮਾਂਡੋ ਸੱਚਕਣ ਸ਼੍ਰੀਮੰਦਰ ਸਾਹਿਬ ਉੱਤਰਦੇ ਸਨ ਸਨ ਤਾਂ ਜਰਨੈਲ ਸਿੰਘ ਦੀ ਖਾਲਸਾ ਜੀ ਦੀ ਫੌਜ ਉਹਨਾਂ ਨੂੰ ਉਸੇ ਵળે ਹੀ ਟੈਟਰੀ ਕਰ ਦਿੰਦੀ ਸੀ ਇਹ ਸੋਏ ਭਾਰੀ ਨੁਕਸਾਨ ਦਾ ਬਦਲਾ ਲੈਣ ਲਈ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਤੋਂ ਆਪ ਨਾਲ ਟੈਟਰੀ ਕਰ ਦਿੱਤਾ ਗਿਆ ਇਹ ਸੀਨ ਜਦੋਂ ਵੀ ਸਿੱਖ ਕੌਮ ਦੇ ਸਾਹਮਣੇ ਆਉਂਦਾ ਆ ਸਿੱਖ ਕੌਮ ਉਦੋਂ ਹੀ ਜਜ਼ਬਾਤੀ ਹੁੰਦੀ ਹੈ ਉਦੋਂ ਹੀ ਸਿੱਖਾਂ ਨੇ ਬਣਾਏ ਚਰੋ ਉਸ ਵੀ ਹੁੰਦਾ ਹੈ ਜਦੋਂ ਸ਼੍ਰੀ ਕਾਲ ਤਖਤ ਸਾਹਿਬ ਦੀ ਉਹ ਢਾ ਢੇਰੀ ਬਿਲਡਿੰਗ ਨੂੰ ਵੇਖਦੇ ਆ ਉਸ ਮਾਪਨ ਨੂੰ ਵੇਖਦੇ ਆ ਤੇ ਆਪਣੇ ਆਪ ਹੀ ਮਨਾ ਚਰੋ ਉਸ ਅੱਖਾਂ ਚੋਂ ਅਸਰੂ ਆ ਜਾਂਦੇ ਆ ਉਹ ਸੀਨ ਜਿਹੜਾ ਹਮੇਸ਼ਾ ਹੀ ਸ੍ਰੀ ਕਉਮ ਨੂੰ ਇਹ ਫਿਰਦੇ ਤੇ ਉਕੜਿਆ ਹੋਇਆ ਆ ਜਦੋਂ ਵੀ 6 ਜੁਨ ਆਉਂਦੀ ਆ ਤਾਂ ਉਹ ਜਿਹੜਾ ਕੱਲੂ ਘਰੇ ਦਾ ਸਮਾਂ ਉਹ ਯਾਦ ਆ ਜਾਂਦਾ। ਸ੍ਰੀ ਕਾਲ ਤਖਤ ਸਾਹਿਬ ਦੇ ਹਦੇਸ਼ਾ ਅਨਸਾਰ ਸਾਰੇ ਕੋਮਨੂ ਸਿੰਘ ਸਾਹਿਬ ਨੇ ਦੇਸ਼ ਕੀਤਾ ਸੀ ਕਿ 4 ਜੂਨ ਤੋਂ ਲੈ ਕੇ 6 ਜੂਨ ਤੱਕ ਹਰ ਸਿੱਖ ਭਾਈ ਜਿਹੜੇ ਉਹ ਕਾਲੀਆਂ ਦਸਤਾਰਾਂ ਸੋਣ ਬੇਬੀਆਂ ਜਿਹੜੀਆਂ ਉਹ ਕਾਲੇ ਦੁਪੱਟੇ ਲੈਣ। ਹਰ ਇੱਕ ਨੂੰ ਸ੍ਰੀ ਕਾਲ ਤਖਤ ਸਾਹਿਬ ਜੀ ਦਾ ਹੁਕਮ ਮੰਨਣਾ ਚਾਹੀਦਾ। ਹਰ ਗੁਰਦਵਾਰੇ ਵਿੱਚ ਇਸ ਜੂਨ 84 ਦੇ ਕੱਲੂ ਘਾਰੇ ਬਾਰੇ ਸਮਾਗਮ ਕਰਕੇ ਸੰਕਤਾਂ ਨੂੰ ਜਾਣੂ ਕਰਾਉਣਾ ਚਾਹੀਦਾ। ਜਿਸੇ ਇਸੇ ਦਰਮੇ ਵਿਚ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਰੱਬ ਕੀਤਾ ਜਾ ਰਿਹਾ। ਜਿਹਦੇ ਭੋਗ 6 ਜੂਨ ਨੂੰ ਸਰੇ ਆਸਰਦੀਵਾਰ ਦੇ ਕੀਰਤਨ ਤੋਂ ਬਾਅਦ 7:30 ਵਜੇ ਪੈਣਗੇ। ਇਸ ਸਮਾਗਮ ਵਿੱਚ ਹਰ ਮਾਈ ਭਾਈ ਜਿੰਨੇ ਵੀ ਆਉਣਾ ਉਹਨੂੰ ਬੇਨਤੀ ਹੈ ਕਿ ਇਹ ਸਮਾਂ ਬੜਾ ਦੁਖਦਾਈ ਹੁੰਦਾ। ਸੰਤਾਂ ਦੇ ਜ਼ਖਮ ਜਿਹੜੇ ਅੱਲੇ ਹੁੰਦੇ ਨੇ ਇਸ ਕਰਕੇ ਹਰ ਮਾਈ ਭਾਈ ਇਹਨੂੰ ਸ਼ਾਂਤੀਪੂਰਵਕ ਗੁਰੂ ਬਾਣੀ ਜਪ ਕਰਦੇ ਹੋਏ ਮਨਾਉਣ ਇਹਨੀਆਂ ਬੇਨਤੀ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ